ਉੱਚੇ ਬਨੇਰੇ ਘੁੱਗੀਆਂ ਦਾ ਜੋੜਾ, ਉੱਚੇ ਬਨੇਰੇ ਘੁੱਗੀਆਂ ਦਾ ਜੋੜਾ, ਕਰਦੀਆਂ ਨੇ ਕੂੰ ਕੂੰ। ਵੇ ਮੈਂ ਤੰਦ ਬਣ ਜਾ, ਪੂਣੀ ਬਣ ਜਾ ਤੂੰ, ਵੇ ਮੈਂ ਤੰਦ ਬਣ ਜਾ, ਪੂਣੀ ਬਣ ਜਾ ਤੂੰ। ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲ ਲੜਨ ਵੱਡੇ ਭੈਣ ਜੀ, ਤੁਹਾਡੇ ਤਾਂ ਸਾਰੇ ਟੱਬਰ ਦਾ ਏਕਾ, ਵੇ ਮੈਂ ਕੱਲੀ ਦੈਂਗੜੀ। ਤੁਹਾਡੇ ਸਾਰੇ ਟੱਬਰ ਦਾ ਏਕਾ, ਵੇ ਮੈਂ ਕੱਲੀ ਦੈਂਗੜੀ। ਤੁਹਾਡੇ ਸਾਰੇ ਟੱਬਰ ਦਾ ਏਕਾ, ਵੇ ਮੈਂ ਕੱਲੀ ਦੈਂਗੜੀ। ਨਿੱਕੀ ਹੁੰਦੀ ਨੂੰ ਪੈ ਗਏ ਮਾਮਲੇ, ਬਾਬਲ ਕਾਜ ਰਚਾਏ। ਨਿੱਕੀ ਹੁੰਦੀ ਨੂੰ ਪੈ ਗਏ ਮਾਮਲੇ, ਬਾਬਲ ਕਾਜ ਰਚਾਏ। ਆਖਣ ਸਖੀਆਂ ਮਾਹੀ ਤੇਰਾ ਜਿਉਂ ਖਿੱਦੋ ਰੁੜਦੀ ਆਏ। ਰੋਜ਼ ਰਾਤ ਨੂੰ ਮੈਗੀ ਮੰਗਦਾ, ਦਾਲ ਰੋਟੀ ਨਾ ਖਾਏ। ਕਸੂਤੀ ਮੈਂ ਫਸ ਗਈ, ਕਿਹੜਾ ਜਾਨ ਛਡਾਵੇ। ਕਸੂਤੀ ਮੈਂ ਫਸ ਗਈ, ਕਿਹੜਾ ਜਾਨ ਛਡਾਵੇ। ਕਸੂਤੀ ਮੈਂ ਫਸ ਗਈ, ਕਿਹੜਾ ਜਾਨ ਛਡਾਵੇ। ਇੱਕ ਪਿਆਲਾ, ਦੋ ਪਿਆਲੇ, ਤੀਜਾ ਪਿਆਲਾ ਦਾਰੂ ਦਾ। ਇੱਕ ਪਿਆਲਾ, ਦੋ ਪਿਆਲੇ, ਤੀਜਾ ਪਿਆਲਾ ਦਾਰੂ ਦਾ। ਗਲੀਆਂ ਵਿੱਚ ਫਿਰਨਾ ਛੱਡ ਦੇ, ਕੋਈ ਲੂਣ ਘੋਟਣਾ ਮਾਰੂਗਾ। ਗਲੀਆਂ ਵਿੱਚ ਫਿਰਨਾ ਛੱਡ ਦੇ, ਕੋਈ ਲੂਣ ਘੋਟਣਾ ਮਾਰੂਗਾ। ਬੋਤਲ ਵਰਗੀ ਨਾਰ ਸੁਣੀਂਦੀ, ਝਾਂਜਰ ਨੂੰ ਛਣਕਾਵੇ। ਬੋਤਲ ਵਰਗੀ ਨਾਰ ਸੁਣੀਂਦੀ, ਝਾਂਜਰ ਨੂੰ ਛਣਕਾਵੇ। ਧਰਤੀ ਨੱਚੇ ਅੰਬਰ ਨੱਚੇ, ਜਦੋਂ ਨੈਣ ਮਟਕਾਵੇ। ਧਰਤੀ ਨੱਚੇ ਅੰਬਰ ਨੱਚੇ, ਜਦੋਂ ਨੈਣ ਮਟਕਾਵੇ। ਲੰਮਾ ਪਤਲਾ ਲੱਕ ਜਦੋਂ ਹਿਲਾਵੇ, ਖੜ੍ਹ ਕੇ ਸੁਣ ਮੁੰਡਿਆ ਹੀਰ ਬੋਲੀਆਂ ਪਾਵੇ। ਖੜ੍ਹ ਕੇ ਸੁਣ ਮੁੰਡਿਆ ਹੀਰ ਬੋਲੀਆਂ ਪਾਵੇ। ਖੜ੍ਹ ਕੇ ਸੁਣ ਮੁੰਡਿਆ ਹੀਰ ਬੋਲੀਆਂ ਪਾਵੇ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ। ਨੀ ਗੂੜ੍ਹੇ ਸਾਕ ਨਣਦਾਂ ਦੇ ਮੱਥੇ ਦੇਖ ਕੇ ਕਦੇ ਨਾ ਵੱਟ ਪਾਈਏ। ਗੂੜ੍ਹੇ ਸਾਕ ਨਣਦਾਂ ਦੇ ਮੱਥੇ ਦੇਖ ਕੇ ਕਦੇ ਨਾ ਵੱਟ ਪਾਈਏ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਭਾਵੇਂ ਛਾਲੇ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਭਾਵੇਂ ਛਾਲੇ। ਨੌਕਰ ਜਾ ਮੁੰਡਿਆ ਲਿਆ ਵੇ ਡਾਲੇ, ਨੌਕਰ ਜਾ ਮੁੰਡਿਆ ਲਿਆ ਵੇ ਡਾਲੇ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੇ ਆਲੇ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੇ ਆਲੇ। ਨੀ ਇੱਕ ਮੇਰੇ ਕੰਤ ਬਿਨਾਂ ਸਾਰੇ ਹੀ ਵੇਖਣ ਵਾਲੇ। ਨੀ ਇੱਕ ਮੇਰੇ ਕੰਤ ਬਿਨਾਂ ਸਾਰੇ ਹੀ ਵੇਖਣ ਵਾਲੇ। ਨੀ ਇੱਕ ਮੇਰੇ ਕੰਤ ਬਿਨਾਂ ਸਾਰੇ ਹੀ ਵੇਖਣ ਵਾਲੇ।
ਛੰਨਾ ਭਰਿਆ ਚੂਰੀ ਦਾ ਮੈਂ ਲੈ ਚੁਬਾਰੇ ਚੜ੍ਹਦੀ, ਛੰਨਾ ਭਰਿਆ ਚੂਰੀ ਦਾ ਮੈਂ ਲੈ ਚੁਬਾਰੇ ਚੜ੍ਹਦੀ, ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ, ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ, ਕਦੇ ਨਾ ਆਇਆ ਵੇ ਤੂੰ ਬੈਗ ਫੜ ਕੇ, ਸਾਰੀ ਉਮਰ ਗਵਾ ਲਈ ਵੇ ਨਲਾਇਕ ਬਣ ਕੇ, ਸਾਰੀ ਉਮਰ ਗਵਾ ਲਈ ਵੇ ਨਲਾਇਕ ਬਣ ਕੇ।